ਅੱਗ ਤੇ ਦੇਖ ਸਕਦੇ ਹੋ ਤੁਸੀਂ, ਅੱਗ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇੱਥੋਂ ਤੱਕ ਸਾਨੂੰ ਇਹ ਵੀ ਅਹ, ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹਨਾਂ ਦੇ ਅੰਦਰ ਗੈਸ ਵਾਲੇ ਸਿਲੰਡਰ ਵਗੈਰਾ ਵੀ ਹੋ ਸਕਦੇ।
ਬੇਨਤੀ ਹੈ ਕਿ ਅੱਗ ਦਾ ਥੋੜਾ ਜਿਹਾ ਹੈਗਾ ਤਾਂ ਸਾਰੇ ਪਿੱਛੇ ਪਿੱਛੇ ਹੋ ਜਾਓ ਜੀ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ।
ਰੋਕੀ ਕੁਮਾਰ।
ਕੀ ਨਾਮ ਥੱਲੇ ਦੁਕਾਨ ਹੈ ਜੀ ਆਪਣੀ?
ਇਹ ਆਪਣੀ ਗਰਗ ਖੱਦਰ ਸਟੋਰ ਹੈ ਜੀ ਤੇ ਗਰਗ ਫੈਸ਼ਨ ਜ਼ੋਨ, ਦੋ ਦੁਕਾਨਾਂ ਆਪਣੀਆਂ।
ਇਕੱਠੀਆਂ ਨੇ ਜੀ ਦੋਨੋਂ?
ਹਾਂਜੀ, ਦੋਵਾਂ ਇਕੱਠੀਆਂ ਨੇ ਜੀ।
ਇਹ ਨੁਕਸਾਨ ਕਿਸ ਤਰ੍ਹਾਂ ਹੋਇਆ ਜੀ? ਅੱਗ ਦੀ ਘਟਨਾ ਕਦੋਂ ਵਾਪਰੀ, ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ?
ਇਹ ਤਾਂ ਜੀ ਸਾਹਮਣੇ ਕੋਈ ਉਹ ਨਹੀਂ ਕੀਤਾ, ਦੁਕਾਨ ਖੋਲੀ ਹੈ ਜੀ, ਮੁੰਡੇ ਉੱਪਰ ਗਏ ਨੇ, ਉਹ ਦੇਖਿਆ ਉਹਨਾਂ ਨੇ, ਉਹ ਧੂੰਆਂ ਆ ਰਿਹਾ ਸੀਗਾ, ਉਹਨਾਂ ਨੇ ਫਟਾਫਟ ਸਾਨੂੰ ਦੱਸਿਆ ਜੀ। ਫਟਾਫਟ ਉਰੇ ਲੋਕਾਂ ਨੇ ਆ ਕੇ, ਪ੍ਰਸ਼ਾਸਨ ਨੇ ਤੇ ਨਾਲ ਆਂਢ ਗੁਆਂਢ ਸਾਰਿਆਂ ਨੇ ਆਪਣੀ ਵਧੀਆ ਹੈਲਪ ਕਰਕੇ ਪੂਰੀ ਜੱਦੋ-ਜਹਿਦ ਨਾਲ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੀ।
ਕਿੰਨੇ ਕੁ ਘੰਟਿਆਂ ਬਾਅਦ ਜਿਹੜਾ ਅੱਗ ਦੇ ਕਾਬੂ ਆਇਆ ਜੀ?
ਅੱਗ ਤੇ ਜੀ ਕਾਬੂ ਤਕਰੀਬਨ ਦੋ ਤਿੰਨ ਘੰਟੇ ਲੱਗ ਗਏ ਜੀ, ਬਾਕੀ ਹਲੇ ਚੱਲ ਰਿਹਾ ਜੀ। ਉੱਪਰੋਂ ਸਾਰੇ ਹੀ ਉੱਪਰ ਪਿੱਛੇ ਕਹਿੰਦੇ ਨੇ ਵੀ ਅੱਗ ਹੈਗੀ ਹੈ ਜੀ, ਉਹ ਸਾਰੀ ਚੈੱਕ ਕਰ ਰਹੇ ਨੇ ਜੀ।
ਨੁਕਸਾਨ ਦੀ ਜੇ ਗੱਲ ਕਰ ਲਈਏ ਜੀ, ਕਿੰਨਾ ਕੁ ਨੁਕਸਾਨ ਹੋਇਆ ਹੈ? ਅੱਗ ਨਾਲ ਵੀ ਨੁਕਸਾਨ ਜਾਂ ਪਾਣੀ ਨਾਲ ਵੀ ਨੁਕਸਾਨ?
ਅੱਗ ਨਾਲ ਨੁਕਸਾਨ ਹੋਇਆ ਜੀ, ਉਸ ਤੋਂ ਵੱਧ ਪਾਣੀ ਨਾਲ ਨੁਕਸਾਨ ਹੋਇਆ ਜੀ। ਸਾਡਾ ਸਾਰਾ ਮਾਲ ਆ ਜਿਹੜਾ ਉਹ ਸੌਫਟ ਹੈ ਜੀ, ਉਹ ਸਾਰਾ ਪਾਣੀ ਦੀ ਮਾਰ ਪੈ ਗਈ ਉਹਦੇ ਉੱਪਰ ਸਾਰੇ ਤੇ। ਬਾਕੀ ਅਸੀਂ ਦੇਖਾਂਗੇ ਜੀ ਜਦੋਂ ਉੱਪਰ ਆਪਣਾ ਜਾਵਾਂਗੇ, ਹਲੇ ਤਾਂ ਉੱਪਰ ਲੱਗ ਰਹੇ ਨੇ ਜੀ ਉਹਨੂੰ ਕੰਟਰੋਲ ਕਰਨ ਤੇ, ਜਦੋਂ ਉੱਪਰ ਜਾਵਾਂਗੇ ਜੀ ਉਸ ਤੋਂ ਬਾਅਦ ਜਾ ਕੇ ਪਤਾ ਲੱਗੂਗਾ।
ਬਿਲਡਿੰਗ ਵੀ ਨੁਕਸਾਨੀ ਗਈ ਹੈ?
ਬਿਲਡਿੰਗ ਨੁਕਸਾਨੀ ਗਈ ਜੀ, ਆਪਣੇ ਡਾਊਨ ਸੀਲਿੰਗ ਵਗੈਰਾ ਹੋ ਗਈ ਜੀ, ਏਸੀ ਦੇ ਯੂਨਿਟ ਲੱਗੇ ਹੋਏ ਸੀਗੇ, ਉਹ ਸਾਰੇ ਖਤਮ ਹੋ ਗਏ ਜੀ। ਬਾਕੀ ਦੇਖੋ ਉੱਪਰ ਜਾ ਕੇ ਪਤਾ ਲੱਗੂਗਾ, ਸਾਰੀ ਛੱਤ ਛੁੱਤ ਦਾ ਨੁਕਸਾਨ ਹੋ ਗਿਆ।
ਜਾਨੀ ਨੁਕਸਾਨ ਤੋਂ ਬਚਾਅ ਰਹੇ?
ਨਹੀਂ, ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ ਜੀ ਪਰਮਾਤਮਾ। ਹਾਂਜੀ, ਪ੍ਰਸ਼ਾਸਨ ਨੇ ਹੈਲਪ ਕੀਤੀ ਜੀ, ਹਾਂਜੀ, ਲੋਕਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਜੀ।
ਪ੍ਰਸ਼ਾਸਨ ਨੇ ਜਿਹੜਾ ਹੈਗਾ ਫਾਇਰ ਦੀਆਂ ਗੱਡੀਆਂ ਭੇਜੀਆਂ?
ਹਾਂਜੀ ਹਾਂ, ਫਾਇਰ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਜੀ। ਹਾਂਜੀ, ਪੰਜ ਗੱਡੀਆਂ ਫਾਇਰ ਦੀਆਂ ਆ ਗਈਆਂ ਸੀਗੀਆਂ ਜੀ। ਤੇ
ਤੇ ਹੁਣ ਤੁਸੀਂ ਕੋਈ ਰਿਟਨ ਦੇ ਵਿੱਚ ਕੋਈ ਕੰਪਲੇਂਟ ਜਾਂ ਕੋਈ ਕਿਸੇ ਤਰ੍ਹਾਂ ਦੀ ਕਰ ਰਹੇ ਹੋਗੇ?
ਨਹੀਂ, ਹਲੇ ਤਾਂ ਜੀ ਅਸੀਂ ਇਸ ਨੂੰ ਸਾਂਭਣ ਤੇ ਲੱਗੇ ਹੋਏ ਹਾਂ, ਦੇਖਦੇ ਹਾਂ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ ਜੀ, ਉਸ ਤੋਂ ਬਾਅਦ ਸੋਚਦੇ ਹਾਂ ਜੀ ਆਪਾਂ ਕੀ।
ਕੀ ਨਾਮ ਹੈ?
ਮਨਪ੍ਰੀਤ ਸਿੰਘ ਜੀ, ਫਾਇਰਮੈਨ ਸੰਗਰੂਰ ਜੀ।
ਹਾਂ ਬਾਈ ਜੀ, ਦੇਖਿਆ ਗਿਆ ਕਿ ਜਿੱਥੇ ਤੁਸੀਂ ਆਪਣੀ ਡਿਊਟੀ ਕਰ ਰਹੇ ਸੀ ਉੱਥੇ ਨਾਲ ਨਾਲ ਇਨਸਾਨੀਅਤ ਵੀ ਨ- ਨਜ਼ਰ ਆ ਰਹੀ ਸੀ। ਤੁਸੀਂ ਬੜੀ ਮਿਹਨਤ ਕੀਤੀ ਜਿਹੜੀ ਅੱਗ ਬੁਝਾਉਣ ਵਾਸਤੇ।
ਹਾਂਜੀ, ਸਾਡੀ ਤਾਂ ਚਲੋ ਡਿਊਟੀ ਆ, ਪਰ ਇਲਾਕੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਨੇ ਨਾਲ ਰਲ ਕੇ ਸਾਰਿਆਂ ਨੇ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਹੈ ਜੀ।
ਕਿੰਨੀਆਂ ਗੱਡੀਆਂ ਬਾਈ ਜੀ ਆਈਆਂ ਔਰ ਕਿੰਨੇ ਸਮੇਂ ਦੇ ਵਿੱਚ ਅੱਗ ਤੇ ਕਾਬੂ ਆਇਆ?
ਦੇਖੋ ਜੀ, ਦੋ ਗੱਡੀਆਂ ਸੰਗਰੂਰ ਫਾਇਰ ਬ੍ਰਿਗੇਡ ਤੋਂ ਆਈਆਂ ਨੇ, ਇੱਕ ਸੁਨਾਮ ਤੋਂ ਆਈ ਆ, ਇੱਕ ਸ਼ਾਇਦ ਸਮਾਣੇ ਤੋਂ ਆਈ। ਮੈਨੂੰ ਪੱਕਾ ਪਤਾ ਨਹੀਂ ਕਿ ਮੈਂ ਅੰਦਰ ਸੀਗਾ, ਬਾਹਰਲੀ ਗੱਡੀਆਂ ਦਾ ਮੈਨੂੰ ਕੋਈ ਪੱਕਾ ਪਤਾ ਨਹੀਂ।
ਬਹੁਤ ਮਿਹਨਤ ਬਹੁਤ ਕੀਤੀ ਗਈ ਉੱਪਰ ਅੱਗ
ਉਹ ਤਾਂ ਸਾਡੀ ਡਿਊਟੀ ਹੈ ਜੀ, ਅਸੀਂ ਨੇ ਕਰਨੀ ਹੈ ਜੀ।
ਕਿੰਨੀ ਕੁ ਜੱਦੋ-ਜਹਿਦ ਕੀਤੀ?
ਉਹ ਤਾਂ ਅੱਗ ਵੈਸੇ ਉੱਪਰ ਥਰਡ ਫਲੋਰ।
ਤੋਂ ਲੈ ਕੇ ਸੈਕਿੰਡ ਫਲੋਰ 'ਤੇ ਆਈ ਹੈ ਜੀ, ਸੈਕਿੰਡ ਤੋਂ ਫਿਰ ਗਰਾਊਂਡ ਫਲੋਰ 'ਤੇ ਆ ਰਹੀ ਸੀਗੀ, ਉੱਪਰੋਂ ਅੱਗ ਨੀਚੇ ਨੂੰ ਆ ਰਹੀ ਸੀ, ਨੀਚੋਂ ਅੱਗ ਬਚ ਗਈ ਜੀ, ਉੱਪਰਲੇ ਦੋ ਫਲੋਰਾਂ 'ਤੇ ਕਾਫੀ ਨੁਕਸਾਨ ਹੈ ਜੀ।
ਅਹ ਜੇ ਕਾਬੂ ਪਾਉਣ 'ਚ ਕਿਤੇ ਦੇਰੀ ਹੋ ਜਾਂਦੀ, ਕੀ ਲੱਗਦਾ ਕਿ ਵੱਡਾ ਹਾਦਸਾ ਹੋ?
ਹਾਂਜੀ, ਬਹੁਤ ਹਾਦਸਾ ਹੋ ਸੀ ਕਿਉਂਕਿ ਸ਼ੀਸ਼ੇ ਵਗੈਰਾ ਸੀ, ਸ਼ੀਸ਼ਿਆਂ ਦਾ ਵੀ ਬਲਾਸਟ ਹੋਇਆ ਜੀ, ਪਿੱਛੋਂ ਕੰਧਾਂ ਵਗੈਰਾ ਭੰਨ ਕੇ ਉੱਥੋਂ ਦੀ ਉਹ ਨਿਕਲੀ ਆ।
ਜਿੱਦਾਂ ਕਿਹਾ ਜਾ ਰਿਹਾ ਸੀ ਕਿ ਕੋਈ ਸਿਲੰਡਰ ਵਗੈਰਾ ਵੀ ਸੀਗਾ ਕੋਈ ਇਸ ਤਰ੍ਹਾਂ?
ਨਹੀਂ, ਕਹਿਣ ਨੂੰ ਕਿਹਾ ਜਾ ਰਿਹਾ ਸੀ, ਅਸੀਂ ਨੇ ਬਾਅਦ ਦੇ ਵਿੱਚ ਜਦੋਂ ਅੰਦਰ ਦੇਖਿਆ ਕੋਈ ਸਿਲੰਡਰ ਵਗੈਰਾ ਕੁਛ ਨਹੀਂ ਹੈਗਾ ਸੀਗਾ ਅੰਦਰ।
ਪਰ ਉਹ ਅੱਗ ਦੀਆਂ ਲਪਟਾਂ ਬਹੁਤ ਤੇਜ਼ ਸੀ।
ਬਹੁਤ ਜ਼ਿਆਦਾ ਜੀ, ਕਿਉਂਕਿ ਕੱਪੜਾ ਹੈ, ਕੱਪੜੇ ਨੂੰ ਅੱਗ ਤੁਹਾਨੂੰ ਸਾਰੇ ਜਾਣਦੇ ਨੇ।
ਹੁਣ ਪ੍ਰੋਪਰ ਮੁਕੰਮਲ ਬੁਝਾਈ ਗਈ?
ਹਾਂਜੀ ਹਾਂਜੀ, ਪੂਰੇ ਪ੍ਰੋਪਰ ਬੁਝਾ ਕੇ ਮਾਲਕਾਂ ਤੋਂ ਪੁੱਛ ਕੇ ਫਿਰ ਅਸੀਂ ਚੱਲੇ ਜੀ।